ਲੈ, ਮੈਂ ਤਾਂ ਟਿਫਨ ਵੀ ਇੱਥੇ ਭੁੱਲ ਕੇ ਜਾ ਰਹੀ ਸੀਗੀ।
ਜੇ ਮੈਂ ਨਾ ਹੋਵਾਂ ਤੁਹਾਡੀ ਰੋਟੀ ਪੈਕ ਕਰਨ ਲਈ, ਫਿਰ ਤੁਸੀਂ ਖਾ ਲਓਗੇ ਰੋਟੀ? ਮੈਨੂੰ ਤਾਂ ਨਹੀਂ ਲੱਗਦਾ।
ਲੱਗਦਾ ਕਿ ਸਹੀ ਕਿਹਾ, ਤੇਰੇ ਤੋਂ ਬਿਨਾਂ ਮੇਰਾ ਹੋਰ ਹੈ ਵੀ ਕੌਣ ਹੈ ਇਸ ਘਰ ਦੇ ਵਿੱਚ ਧਿਆਨ ਰੱਖਣ ਵਾਲਾ? ਇੱਕ ਤੂੰ ਹੀ ਤਾਂ ਹੈਗੀ ਆ ਪ੍ਰੀਤ।
ਫਿਰ ਜੇ ਮੈਂ ਹੈਗੀ ਆ ਨਾ, ਮੇਰੇ ਸਿਰ ਤੇ ਛੱਡ ਦਿਆ ਕਰੋ ਆਪਦੀਆਂ ਟੈਨਸ਼ਨਾਂ, ਠੀਕ ਆ? ਉਹੀ ਨਾ ਆਪਦੇ ਦਿਮਾਗ ਤੇ ਬੋਝ ਪਾ ਕੇ ਰੱਖਿਆ ਕਰੋ। ਇੱਕ ਤਾਂ ਤੁਹਾਡੇ ਤੇ ਕੰਮ ਦਾ ਬੋਝ ਆ, ਉੱਪਰੋਂ ਤੁਸੀਂ ਆ ਘਰ ਦੇ ਕੰਮਾਂ ਕਾਰਾਂ ਦੀ ਟੈਨਸ਼ਨ ਚੱਕੀ ਰੱਖਦੇ ਹੋ। ਤੁਸੀਂ ਨਾ ਬਸ ਸਵੇਰੇ ਉੱਠ ਕੇ ਆਪਦਾ ਡਿਊਟੀ ਟਾਈਮ ਸਿਰ ਵਗ ਜਾਇਆ ਕਰੋ, ਇੰਨਾ ਹੀ ਬਹੁਤ ਹੈ।
ਠੀਕ ਹੈ, ਇੱਕ ਗੱਲ ਕਵਾਂ?
ਹਾਂਜੀ।
ਤੂੰ ਸੱਚੀ ਬਹੁਤ ਚੰਗੀ ਆਂਗੀ। ਤੂੰ ਤਾਂ ਨਾ ਮੈਨੂੰ ਆਪਣੀ ਵੱਡੀ ਭੈਣ ਹੀ ਸਮਝਦੀ ਆਂਗੀ ਮੈਨੂੰ ਲੱਗਦਾ ਹੈ ਨਾ।
ਜੇ ਤੁਸੀਂ ਮੈਨੂੰ ਆਪਦੀ ਛੋਟੀ ਭੈਣ ਸਮਝਦੇ ਹੋ ਤਾਂ ਫਿਰ ਮੈਂ ਤੁਹਾਨੂੰ ਕਿਉਂ ਨਹੀਂ ਵੱਡੀ ਭੈਣ ਸਮਝੂੰਗੀ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਮੈਂ ਵੀ ਉੱਥੇ ਆਪਣੇ ਕੋਲੇ ਕੋਈ ਡਿਊਟੀ ਨਾ ਦੇਖ ਲਾਂ ਜਿਹੜੀ ਤੇਰੇ ਲਾਇਕ ਹੋਵੇ ਵਧੀਆ ਜੀ, ਫਿਰ ਆਪਾਂ ਦੋਵੇਂ ਜਣੀਆਂ ਨਾ ਸਕੂਟੀ ਤੇ ਜਾਇਆ ਕਰਾਂਗੇ ਟੌਰ ਨਾਲ।
ਇਹ ਕਿਹੜੀ ਗੱਲ ਕਰਤੀ ਤੁਸੀਂ? ਮੈਂ ਤਾਂ ਬਸ ਘਰ ਦੇ ਕੰਮ ਕਾਰ ਹੀ ਕਰ ਲਿਆ ਕਰਾਂ, ਇਹੀ ਬਹੁਤ ਹੈ। ਮੇਰੇ ਤੋਂ ਨਹੀਂ ਹੋਣੀ ਡਿਊਟੀ ਡਾਟੀ। ਕੋਈ ਗੱਲ ਨਹੀਂ, ਬਾਕੀ ਜੇ ਤੁਸੀਂ ਕੋਈ ਜੌਬ ਲੱਭਣੀ ਹੋਈ ਨਾ ਲੱਭ ਲਿਓ, ਕਰ ਵੀ ਲਊਂਗੀ।
ਚੱਲ ਠੀਕ ਹੈ, ਸਾਰਾ ਦਿਨ ਮੇਰਾ ਖਿਆਲ ਰੱਖਦੀ ਰਹਿੰਦੀ ਆ, ਆਪ ਵੀ ਰੋਟੀ ਟਾਈਮ ਸਿਰ ਖਾ ਲਿਆ ਕਰ।
ਮੈਂ ਤਾਂ ਕੋਈ ਗੱਲ ਨਹੀਂ, ਖਾ ਲੂੰਗੀ। ਨਾਲੇ ਪਿਛਲੇ ਦੋ ਦਿਨਾਂ ਤੋਂ ਮੈਂ ਦੇਖਦੀ ਆ ਤੁਹਾਡਾ ਟਿਫਨ ਨਾ ਏਦਾਂ ਹੀ ਮੁੜ ਕੇ ਆ ਜਾਂਦਾ ਵਾਪਸ। ਜੇ ਇਸ ਵਾਰੀ ਤੁਸੀਂ ਆਈ ਟਿਫਨ ਮੋੜ ਕੇ ਲਿਆਏ ਨਾ ਅੱਜ, ਤਾਂ ਦੇਖ ਲਿਓ ਫਿਰ।
ਕੀ ਕਰਾਂ ਮਨਪ੍ਰੀਤ, ਇੱਕ ਤਾਂ ਉੱਥੇ ਟਾਈਮ ਨਹੀਂ ਲੱਗਦਾ ਹੈਗਾ ਤੇ ਦੂਜਾ ਆਪਦਾ ਵੀ ਨਹੀਂ ਦਿਲ ਕਰਦਾ ਰੋਟੀ ਟੁੱਕ ਖਾਣ ਨੂੰ।
ਇੰਨਾ ਵੀ ਪੈਸੇ ਨਾਲ ਮੋਹ ਨਹੀਂ ਪਾਈਦਾ ਹੁੰਦਾ ਮੇਰੀ ਵੱਡੀ ਭੈਣ। ਮਾੜਾ ਮੋਟਾ ਨਾ ਆਪਦੀ ਸਿਹਤ ਵੱਲ ਧਿਆਨ ਦੇ ਲਿਓ। ਹੁਣ ਵਗ ਜਾਓ ਤੁਸੀਂ, ਤੁਹਾਡਾ ਟਾਈਮ ਹੋਇਆ ਪਿਆ, ਜਾਓ, ਲੇਟ ਨਾ ਹੋ ਜਾਇਓ।
ਦੇਖ ਕਿਵੇਂ ਮੈਨੂੰ ਘਰੋਂ ਬਾਹਰ ਕੱਢਣ ਲੱਗੀ ਪਈ ਆ।
ਜੇ ਲੇਟ ਹੋ ਗਏ ਫੇਰ ਵੀ ਤੁਸੀਂ ਮੈਨੂੰ ਸੁਣਾਓਗੇ ਵੀ ਗੱਲਾਂ ਚਲਾ ਲਿਆ।
ਚੱਲ ਠੀਕ, ਮੈਂ ਤਾਂ ਚੌੜ ਕਰਦੀ ਸੀ। ਖਿਆਲ ਰੱਖੀ ਆਪਣਾ।
ਓਕੇ। ਲੋਕ ਪਤਾ ਨਹੀਂ ਕਿਵੇਂ ਕਹਿ ਦਿੰਦੇ ਆ, ਅਖੇ ਜੇ ਦਰਾਣਾ ਜਠਾਣਾ ਹੋਵੇ ਤਾਂ ਬਣਦੀ ਨਹੀਂ ਹੈਗੀ, ਦਰਾਣੀਆਂ ਜਠਾਣੀਆਂ ਤਾਂ ਲੜਦੀਆਂ ਹੀ ਰਹਿੰਦੀਆਂ। ਮੇਰੀ ਜਠਾਣੀ ਵਰਗੀ ਜਠਾਣੀ ਹੋਵੇ ਨਾ ਸਾਰਿਆਂ ਕੋਲੇ, ਤਾਂ ਫੇਰ ਤਾਂ ਕਿਸੇ ਘਰ 'ਚ ਲੜਾਈ ਹੋਵੇ ਹੀ ਨਾ, ਸਾਰੀਆਂ ਭੈਣਾਂ ਵਾਂਗੂ ਰਹਿਣ।
ਕੋਈ ਨਹੀਂ, ਇਹਨਾਂ ਦੋਹਾਂ ਵਿੱਚ ਜਿਹੜਾ ਪਿਆਰ ਆ ਨਾ, ਇਸ ਪਿਆਰ ਨੂੰ ਮੈਂ ਨਫ਼ਰਤ ਵਿੱਚ ਨਾ ਬਦਲਤਾ ਤਾਂ ਮੇਰਾ ਨਾਂ ਵੀ ਕੁਲਦੀਪ ਨਹੀਂ। ਹਾਂ, ਬੜਾ ਇੱਕ ਦੂਜੇ ਦਾ ਖਿਆਲ ਰੱਖਦੀਆਂ। ਦੀਦੀ ਰੋਟੀ ਲੈ ਜਾ, ਤੂੰ ਮੇਰਾ ਬਹੁਤ ਖਿਆਲ ਰੱਖਦੀ ਆ। ਜੇ ਤੂੰ ਨਾ ਹੋਵਾਂ ਮੈਂ ਉੱਥੇ ਨਾ ਜਾਵਾਂ, ਜੇ ਤੂੰ ਨਾ ਹੋਵੇਂ ਮੈਂ ਨੌਕਰੀ ਨਾ ਕਰਾਂ। ਕੋਈ ਗੱਲ ਨਹੀਂ।
ਕਰਨਾ ਕਿਵੇਂ ਆ ਹੁਣ? ਮੈਂ ਤਾਂ ਤੈਨੂੰ ਐਂ ਕਹਿਣਾ ਵੀ ਜਿੱਥੇ ਹੁਣ ਉਹ ਪਈ ਐ, ਜਿਹੜਾ ਕੱਟਦੇ ਨੇ ਸੌ ਡੇਢ ਸੌ ਕਾਟ ਕੱਟ ਕੇ ਚੁਕਾ ਦਿੰਨੇ ਆ।
ਓਏ ਸੌ ਡੇਢ ਸੌ ਕਾਟ ਤਾਂ ਸਾਰੇ ਕਿੱਲਿਆਂ ਮਗਰ ਚਾਲੀ ਪੰਤਾਲੀ ਹਜ਼ਾਰ ਦਾ ਘਾਟਾ ਪੈ ਜੂ।
ਉਹ ਤਾਂ ਫਿਰ ਪਊਏ ਬਾਈ, ਉਦੋਂ ਮੈਂ ਤੈਨੂੰ ਕਿਹਾ ਸੀ ਮੁੱਛਲ ਲਾ ਲੈਨੇ ਆ। ਹੁਣ ਛੱਬੀ ਦਾ ਚੱਕਦੀ ਨਹੀਂ, ਮੈਨੂੰ ਇਹ ਐਂ ਲੱਗਦਾ ਵੀ ਦੀਵਾਲੀ ਤੋਂ ਬਾਅਦ ਜਮੀ ਨਹੀਂ ਚੱਕਣੀ ਕਿਸੇ ਨੇ ਇਹ।
ਜੀਰੀ ਦਾ ਘਾਟਾ ਛੱਡੋ, ਜਿਹੜਾ ਘਰ 'ਚ ਘਾਟਾ ਪੈ ਰਿਹਾ ਉਹ ਦੇਖੋ।
ਕੀ ਹੋ ਗਿਆ?
ਕੀ ਹੋ ਗਿਆ?
ਤੁਹਾਨੂੰ ਨਹੀਂ ਪਤਾ ਕੀ ਹੋ ਰਿਹਾ ਆ? ਦੋਹਾਂ ਵਿੱਚ ਇੰਨਾ ਪਿਆਰ ਹੈ, ਇਹ ਦੇਖ ਲਿਓ ਆਪਣੇ ਲਈ ਮੁਸੀਬਤ ਖੜੀ ਕਰਨਗੀਆਂ ਦੋਨਾਂ ਦਾ ਪਿਆਰ।
ਉਹ ਤਾਂ ਅਸੀਂ ਵੀ ਦੇਖੀ ਜਾਂਦੇ ਆ ਮਾਂ, ਇਹ ਨਹੀਂ ਪਤਾ ਵੀ ਕਰਦੀਆਂ ਕੀ ਫਿਰਦੀਆਂ ਨੇ ਇਹ, ਖਾਸ ਹੀ ਨਹੀਂ ਨੇੜੇ ਜਿਹੇ ਹੋ ਰਹੀਆਂ ਇੱਕ ਦੂਜੇ ਦੇ।
ਬਸ ਇਹਨਾਂ ਦੀ ਨੇੜਤਾ ਨਾ ਜਿਹੜੀ ਉਹ ਦੂਰੀ 'ਚ ਵਧਾਉਣੀ ਆ।
ਇਹ ਜਾਂਦੀ ਵੀ ਗਲੇ ਮਿਲਦੀਆਂ ਨੇ, ਆਂਦੀਆਂ ਵੀ ਗਲੇ ਮਿਲਦੀਆਂ ਨੇ। ਆ ਲੈ ਮੇਰੇ ਵਾਲੀ ਨੌਕਰੀ ਜੀ ਤੇ ਕੀ ਲੱਗੀ ਲੈ, ਇਸੇ ਨੀ ਘਰ ਪੁੱਠਾ ਕਰਨ ਵਾਲਾ ਕਰ ਰੱਖਿਆ ਵੀ ਮੈਂ ਹੀ ਆ।
ਇਹ ਜਿੰਨੀਆਂ ਨਿੱਕੀਆਂ ਉਨੀਆਂ ਹੀ ਤਿੱਖੀਆਂ। ਮੇਰੀ ਗੱਲ ਸੁਣੋ, ਆ ਮਨਪ੍ਰੀਤ ਨਾਲ ਕਰੋ ਜਾ ਕੇ ਗੱਲ।
ਉਹਦੇ ਨਾਲ ਤਾਂ ਕਰਦਾ ਹੀ ਆ ਗੱਲ ਮੈਂ, ਕੱਲ੍ਹ ਦੀ ਆਈ ਆ, ਦੇਖ ਲੈ ਇਹਨੇ ਘਰ ਪਿੱਛੇ ਲਾ ਰੱਖਿਆ, ਇਹ ਤਾਂ ਛਿੱਤਰ ਪਰੇਡ ਕਰਨੀ ਪਊ, ਸੋ ਮੈਂ ਕਰ ਦੂੰਗਾ ਬਸ।
ਕਰਦਿਆ ਕਰ ਬਾਈ, ਮੈਂ ਤਾਂ ਕਈ ਵਾਰੀ ਝੰਮਤੀ ਅੰਦਰ ਵਾੜ ਕੇ, ਨਾਲੇ ਆਏ ਆ ਪਤਾ ਨਾ ਲੱਗੇ ਮਾਰ।
ਹੋਰ ਥੋੜਾ ਬਹੁਤਾ ਹੱਥ ਹੌਲਾ ਕਰ ਦਿਆ ਕਰੋ।
ਕੋਈ ਨਹੀਂ ਮਾਂ, ਮਾੜਾ ਮੋਟਾ ਇਹਨਾਂ ਨੂੰ ਉੱਡ ਲੈਣ ਦੇ, ਜਿਹੜਾ ਉਸ ਕਰਦੇ ਨੇ ਕਰ ਲੈਣ ਦੇ, ਹੁਣ ਆਪਣੇ ਤੋਂ ਬਾਹਰੇ ਹੋ ਕੇ ਥੋੜ੍ਹੀ ਚੱਲਣਗੀਆਂ।
ਅੱਛਾ, ਜੇ ਆਹੀ ਹਾਲ ਰਹੇ ਨਾ ਬਾਹਰ ਵੀ ਹੋ ਜਾਣਾ ਆਪਣੇ ਤੋਂ। ਤੁਸੀਂ ਕਰੋ ਮਨਪ੍ਰੀਤ ਨਾਲ ਗੱਲ,
ਚੱਲ ਤੂੰ ਉਹ ਤਾਂ ਕਰਦੇ ਆ ਗੱਲ, ਤੂੰ ਉਹ ਦੱਸ ਦੇ, ਫੋਨ ਆਈ ਜਾਂਦੇ ਨੇ ਵਾਰ-ਵਾਰ ਉਹਨਾਂ ਦੇ। ਜਾਂ ਤਾਂ ਉਹ ਕਹਿੰਦੇ ਵੀ ਭਾਈ ਜੇ ਚੁਕਾਉਣੀ ਡੇਢ ਸੌ ਰੁਪਈਆ ਕੱਟਾਂਗੇ ਅਸੀਂ ਦੇਖ ਕਾਟ ਨਾਲ, ਫਿਰ ਤਾਂ ਚੱਕਣਗੇ, ਨਹੀਂ ਨਹੀਂ ਚੱਕਦੇ, ਨਹੀਂ ਪਈ ਰਹੂਗੀ ਭਾਈ, ਬੈਠੇ ਰਹੋ ਮੰਡੀਆਂ 'ਚ ਫਿਰ।
ਜਿੱਦਾਂ ਤੁਸੀਂ ਕਰਨੀ ਉਦਾਂ ਕਰ ਲਓ।
ਕਰ ਲਓ।
ਹਾਂ
ਚਲੋ ਉਹ ਤਾਂ ਕਰਦੇ ਆ, ਆਪਾਂ ਮਾਰ ਆਵਾਂਗੇ ਮੰਡੀ 'ਚ ਗੇੜਾ। ਚੱਲ ਤੂੰ ਬੇਬੇ, ਤੂੰ ਨਾਲ ਹੀ ਚੱਲ, ਉਹਦੇ ਨਾਲ ਕਰਦੇ ਆ ਗੱਲ, ਆ ਜਾ।
ਤਾਂ ਉਹ ਗੱਲ ਹੋ ਰਹੀ ਹੈ, ਦੇਖ ਕਿਸਾਨਾਂ ਨੇ ਜਿਹੜੀ ਚੀਜ਼ ਤਾਂ ਵੇਚਣੀ ਹੈ ਉਹ ਤਾਂ ਮੰਡੀਆਂ 'ਚ ਰੁਲੀ ਜਾਂਦੀ ਹੈ, ਜਿਹੜੀ ਚੀਜ਼ ਖਰੀਦਣੀ ਹੈ ਉਹ ਬਲੈਕ ਵਿਕਣ
ਹਾਂ,
ਆ
ਲੱਗ ਰਹੀ ਹੈ।
ਉਹ ਬਲੈਕ ਹੋ ਰਹੀ ਹੈ, ਡੀ ਏ
ਜਾਓ।
ਉਹ ਆ ਗਏ, ਪੈਸੇ ਤਾਂ ਉਹਦੀ ਮੰਗ ਲੈਂਦੇ ਹੋ।
ਡੀ ਏ ਪੀ ਨਹੀਂ ਮਿਲਦੀ, ਕੰਮ ਦੀ ਗੱਲ ਤਾਂ ਇਹ ਕਰਨੇ ਨਹੀਂ ਦਿੰਦੇ।
ਚੱਲ ਉਹਨੂੰ ਪੁੱਛਣ
ਆ ਜਾ ਲੈ
ਮੇਰੀ ਗੱਲ ਸੁਣਨੀ, ਚੱਲ ਬਾਹਰ ਇੱਥੋਂ,
ਹਾਂਜੀ ਮੰਮੀ। ਕੀ ਹੋ ਗਿਆ ਮੰਮੀ? ਮੈਂ ਤਾਂ ਝਾੜ
ਅਸੀਂ ਕੋਈ ਗੱਲ ਕਰਨੀ ਆ ਪ੍ਰਾਈਵੇਟ, ਚੱਲ ਬਾਹਰ ਇੱਥੋਂ, ਫਿਰ ਕਰੀਆਂ। ਆਹ ਏਦਾਂ ਦੀਆਂ ਗਦੂਤਾਂ ਇਹ, ਇਹਨਾਂ ਸਾਹਮਣੇ ਅਸੀਂ ਕੋਈ ਘਰ ਦੀ ਗੱਲ ਵੀ ਨਹੀਂ ਕਰ ਸਕਦੇ।
ਕੀ ਕਹਿੰਦੀ ਤੀ ਹੁਣ ਇਹ?
ਮੰਮੀ ਕੀ ਗੱਲ ਕਰਨੀ ਆ?
ਲੈ, ਹੁਣ ਉਹਨੂੰ ਦੱਸ ਕੇ ਗੱਲ ਕਰਾਂਗੇ ਆਪਾਂ ਵੀ ਆਪਾਂ ਨੇ ਕੀ ਗੱਲ ਕਰਨੀ ਹੈ।
ਉਹੀ ਤਾਂ ਗੱਲ ਹੈ।
ਇੰਨਾ ਕੁ ਤਾਂ ਹੈਗਾ ਤੇਰੇ ਤੇ, ਤਾਂ ਝੇਫ ਮੰਨਦੀ ਐ।
ਹਾਂ, ਇਹ ਤਾਂ ਡਰਦੀ ਅੱਖਾਂ ਦੀ ਘੂਰ ਨਾ, ਉਹ ਜਿਹੜੀ ਵੱਡੀ ਆ ਨਾ ਉਹ ਨਹੀਂ ਡਰਦੀ, ਮੈਨੂੰ ਅੱਖਾਂ ਵੀ ਦਿਖਾਉਂਦੀ ਆ ਤੇ ਜ਼ਬਾਨ ਵੀ ਚਲਾਉ ਚਲਾਉਂਦੀ ਆ।
ਤੇਰੇ ਸਾਹਮਣੇ ਆ ਮਾਂ, ਕਈ ਵਾਰੀ ਤਾਂ ਉਹਦੇ ਛਿੱਤਰ ਫੇਰਤੀ, ਫੇਰ ਵੀ ਕਿਤੇ ਨਾ ਕਿਤੇ ਮੂਹਰੇ ਬੋਲਦੀ।
ਅਸਲ 'ਚ ਪਤਾ ਕੀ ਹੈ, ਜਿਹੜਾ ਉਹਨੂੰ ਨੌਕਰੀ ਜੀ ਕਰਨ ਲਾ ਰੱਖਿਆ ਨਾ, ਉਹਦੀ ਧੌਣ 'ਚ ਕੀਲਾ ਉਹ ਚੀਜ਼ ਦਾ, ਉਹ ਕੱਢੋ ਪਹਿਲਾਂ।
ਲੈ ਨੌਕਰੀ ਦੀ
ਫੜ ਕੇ ਗੁੱਤਨੀ ਘੜੇ ਬਿਠਾ ਲੈਂਦੇ ਆ।
ਉਹ ਗੁੱਤਨੀ ਤਾਂ ਬਥੇਰੀ ਵਾਰ ਪੱਟ ਦਿੱਤੀ ਉਹਦੀ, ਹੁਣ ਤਾਂ ਸਿੱਧਾ ਹਲਕ 'ਚ ਗੂਠਾ ਦੇ ਕੇ ਉੱਪਰ ਰੱਬ ਘਰ ਭੇਜੋ।
ਕੀ ਕਹੀ ਜਾਨੀ ਆ ਮਾਂ?
ਮਾਂ ਤੇਰਾ ਦਿਮਾਗ ਟਿਕਾਣੇ ਹੈਗਾ ਕਿ ਨਾ?
ਹੋਰ ਲੈ ਹੋਰ ਕੀ ਕਰਨਾ। ਮੇਰੀ ਗੱਲ ਸੁਣ, ਮੇਰੇ ਰਿਸ਼ਤੇਦਾਰੀ ਵਿੱਚ ਇੱਕ ਮੁੰਡਾ, ਉਹਦੇ ਗੈਂਗਸਟਰਾਂ ਨਾਲ ਸਰਬੰਧ ਆ, ਤੇ ਆਪਾਂ ਐਂ ਕਰਦੇ ਆ ਉਹਦੇ ਕੋਲ ਬਾਹਰ ਗਈ ਗਈ ਦੇ ਨਾ ਇਹਦਾ ਕੰਮ ਕਰਵਾ ਦਿੰਦੇ ਆ।
ਹੂੰ ਮਾਂ ਤੂੰ ਚਾਹੇ ਨਾ ਆਵੇ ਨਾ ਆਵੇ, ਤੂੰ ਇਹ ਤਾਂ ਦੱਸ ਵੀ ਤੈਂ ਮਾਰਨੀ ਕਾਹਦੇ ਵਾਸਤੇ ਆ, ਮਾਰਨ ਤੱਕ ਕਿਉਂ ਜਾਨੀ ਆ?
ਆਪਣਾ ਕਿਹੜਾ ਨਾਂ ਆਉਣਾ ਵਿੱਚ?
ਹੋਰ ਐਡੀ ਗੱਲ ਕਰਨ ਦੀ ਕੀ ਲੋੜ ਹੈ?
ਇਹਨੂੰ ਵੀ ਸਿਖਾਉਂਦੀ ਉਹ। ਇਹ ਦੋਨੇ ਨਾ ਆਪਣੇ ਲਈ ਆਉਣ ਵਾਲੇ ਟਾਈਮ 'ਚ ਮੁਸੀਬਤ ਖੜੀ ਕਰਨਗੀਆਂ। ਇਹ ਤੁਸੀਂ ਦੋਨੇ ਜਾਣੇ ਸੋਚ ਸਮਝ ਲਓ। ਮੈਂ ਜੋ ਕੁਛ ਕਰਦੀ ਆ ਨਾ ਤੁਹਾਡੇ ਭਲੇ ਵਾਸਤੇ ਕਰਦੀ ਆ। ਅੱਗੇ ਤੁਸੀਂ ਸਮਝਦਾਰ ਆ, ਆਪਾਂ ਆਪਾਂ ਕੁਛ ਨਹੀਂ ਕਹਿਣਾ।
ਦੇਖ ਮਾਂ, ਹੁਣ ਤੱਕ ਤੇਰੇ ਕਹੇ ਤੇ ਚੱਲਿਆ ਸੀ, ਜਿਹੜਾ ਕੁਛ ਕਹਿ ਤੈਂ ਉਹੀ ਕਰਿਆ, ਪਰ ਮੈਨੂੰ ਆਹ ਤੇਰਾ ਸਿਸਟਮ ਜਿਹਾ ਠੀਕ ਨਹੀਂ ਲੱਗਿਆ।
ਉਹ
ਗੱਲ ਵੱਧਦੀ ਬਹੁਤ ਵੱਧ ਜੂਗੀ ਜੇ ਕੁਛ ਪਤਾ ਲੱਗ ਗਿਆ।
ਮੈਂ ਕਿਹਾ
ਜਾਂ ਤਾਂ ਕੋਈ ਗਲਤੀ ਹੋਵੇ ਉਹਦੀ ਇਹੋ ਜਿਹੀ ਵੀ ਹਾਂ ਜਿਹਦੇ ਤੱਕ ਆਪਾਂ ਮਾਰਨ ਤੱਕ ਜਾਈਏ।
ਆਪਣੇ ਤੱਕ ਤਾਂ ਆਉਣੀ ਨਹੀਂ, ਆਪਣੇ ਤੱਕ ਤਾਂ ਗੱਲ ਆਉਣੀ ਨਹੀਂ, ਬਾਹਰੋਂ ਬਾਹਰ ਤਾਂ ਆਪਾਂ ਮਰਵਾ ਦੇਣੀ ਆ ਉਹ।
ਤੂੰ ਅੰਦਰਲੀ ਗੱਲ ਦੱਸ, ਤੂੰ ਚਾਹੁੰਦੀ ਆ ਵੀ ਕਿਤੇ ਹੋਰ ਵਿਆਹ ਕਰਨਾ ਇਹਦਾ ਕਿ ਕੁਛ ਲਾ?
ਹਾਂ,
ਫਿਰ ਤੂੰ ਮੂੰਹੋਂ ਤਾਂ ਫੁੱਟ, ਗੱਲ ਤਾਂ ਤੈਨੂੰ ਦੱਸਦੀ ਨਹੀਂ ਹੁੰਦੀ।
ਹੁਣ ਤੁਸੀਂ ਮੇਰੇ ਪੁੱਤ ਹੋ ਕੇ ਨਹੀਂ ਸਮਝਦੇ, ਉਹਨੇ ਕੀ ਗੱਲ ਸਮਝਣ।
ਫਿਰ ਪਤਾ ਤਾਂ ਲੱਗੇ ਸਾਡੇ ਪਤਾ ਹੁਣ ਉਹੀ ਕਹਦੇ ਵੀ ਮਾਰਨੀ ਆ, ਕਾਹਦੇ ਵਾਸਤੇ ਮਾਰਨੀ ਆ।
ਹਾਂ,
ਮਾਰਨੀ ਇਹ ਆ ਵੀ ਮੈਂ ਇਹਦਾ ਹੋਰ ਵਿਆਹ ਕਰਨਾ ਤੇ ਐਨ ਵਧੀਆ ਰਿਸ਼ਤਾ ਕਰਾਂਗੇ, ਜ਼ਮੀਨ ਜਾਇਦਾਦ ਵਾਲਾ, ਚਾਰ ਕਿੱਲੇ ਜੁੜ ਵੀ ਜਾਣਗੇ ਨਾਲ।
ਹੁਣ ਇੱਧਰੋਂ ਤਾਂ ਜਿਹੜੀ ਆ ਗਈ ਤੀ ਉਹ ਤਾਂ ਆਪਣੇ ਬਸ 'ਚ ਹੀ ਹੈ।
ਹਾਂ ਇਹ ਕਾਹਤੋਂ ਲੱਗਦਾ ਜਿਵੇਂ ਦੇਖੀ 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 ਕਦੇ ਖੜੀ ਆ ਸੁਣੀ ਜਾਂਦੀ ਹੋਵੇ।
ਇੱਕ ਮਿੰਟ ਮੈਂ ਦੇਖ ਕੇ ਆਉਣੀ ਆ।
ਮੰਮੀ, ਮ- ਮੈਂ ਤਾਂ ਨਾ ਅੰਦਰ ਪੈਂਟਾਂ ਚੱਕਣ ਜਾਣਾ ਸੀ।
ਲੱਗਦਾ ਸੁਣ ਲਿਆ।
ਉਹ
ਅੱਛਾ, ਪੈਂਟਾਂ ਚੱਕਣ ਜਾਣਾ ਸੀ ਨਾ, ਇੱਥੇ ਖੜੀ ਕੀ ਕਰਦੀ ਸੀ? ਗੱਲਾਂ ਸੁਣਦੀ ਸੀ ਸਾਡੀਆਂ? ਮੇਰੀ ਗੱਲ ਸੁਣ ਲੈ,
ਨਹੀਂ
ਕੀ ਹੋਇਆ?
ਮੰਮੀ, ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣੀ।
ਗੱਲਾਂ ਸੁਣਦੀ ਸੀ। ਆਹ ਵੱਡੀ ਮੈਡਮ ਇਹਨੂੰ ਜਸੂਸੀ ਵਾਸਤੇ ਛੱਡ ਕੇ ਗਈ ਹੈ।
ਮਨਪ੍ਰੀਤ, ਮੇਰੀ ਇੱਕ ਗੱਲ ਸੁਣ ਲੈ, ਆ ਵੱਡੀ ਦੀ ਪੈੜਾਂ 'ਚ ਪੈੜ ਨਾ ਧਰ ਤੂੰ।
ਤੈਨੂੰ ਤੇ ਆਪਣੀ ਜਾਨ ਪਿਆਰੀ ਹੈ ਨਾ, ਤਾਂ ਹਾਂ ਚ ਹਾਂ ਸਾਡੀ ਮਿਲਾ, ਨਹੀਂ ਤਾਂ ਆਪਣੀ ਜਾਨ ਤੋਂ ਹੱਥ ਧੋ ਬੈਠੂੰਗੀ।
ਪਰ ਮੈਂ ਤਾਂ ਤੁਹਾਡੀ ਕੋਈ ਗੱਲ ਹੀ ਨਹੀਂ ਸੁਣੀ। ਤੁਸੀਂ ਸਾਰੇ ਕਾਹਤੋਂ ਮੈਨੂੰ।
ਫਿਰ ਤੈਨੂੰ ਕੀ ਪਤਾ ਵੀ ਅਸੀਂ ਗੱਲਾਂ ਕਰਦੇ ਸੀ।
ਚੱਲ ਸੁਣੀ ਆ ਚਾਹੇ ਨਾ ਸੁਣੀ ਆ, ਜਿਹੜੀ ਗੱਲ ਅਸੀਂ ਕਹਿਤੀ ਉਹ ਪੱਲੇ ਬੰਨ ਲਾ, ਤੇਰੇ ਮੂੰਹ ਚੋਂ ਜ਼ਬਾਨ ਨਹੀਂ ਨਿਕਲਣੀ ਚਾਹੀਦੀ। ਇਹ ਨਾ ਹੋਵੇ ਕਿ ਸਾਨੂੰ
ਉਰੋਂ ਲਾਸ਼ ਹੀ ਜਾਊ, ਸਮਝ ਲੱਗੀ? ਗੱਲ ਤੇਰੀ ਸਹੀ ਆ ਮਾਂ, ਸਿਖਾਈ ਹੋਈ ਆ ਇਹ ਵੱਡੀ ਦੀ।
ਨਿਗਾਹ ਰੱਖਦੀ ਆ ਹਰ ਟਾਈਮ ਆਪਣੇ ਤੇ ਵੀ ਕਦੋਂ ਕਿਹੜਾ ਕੀ ਕਰਦਾ ਹੈ।
ਇਦੋਂ ਪਹਿਲਾਂ ਇਹ ਵੀ ਤੇਰੇ ਜਿਵੇਂ ਕਹਿੰਦੀ ਬੱਸ ਚੋਂ ਬਾਹਰ ਹੋਵੇ ਨਾ, ਸੰਗੀ ਨੱਪ ਦੇ ਵੱਡੀ ਦੀ। ਕਰ ਲੈ ਗੱਲ ਜਿਹੜੀ ਕਰਨੀ ਆ ਤੂੰ।
ਮੈਂ ਤਾਂ ਨਾ ਨਵਾਂ ਸੂਟ ਲਿਆਉਣ ਬਾਰੇ ਸੋਚ ਰਹੀ ਸੀਗੀ। ਐਂ ਕਰਦੇ ਆ ਮਨਪ੍ਰੀਤ, ਇੱਕ ਤੇਰੇ ਵਾਸਤੇ ਵੀ ਲੈ ਆਵਾਂਗੇ ਵਧੀਆ ਜਿਹਾ, ਹਨਾ? ਮਨਪ੍ਰੀਤ, ਮਨਪ੍ਰੀਤ।
ਕੀ ਦੀਦੀ?
ਕਹਿੰਦੀ ਕੀ ਦੀਦੀ? ਮੈਂ ਤੇਰੇ ਨਾਲ ਗੱਲਾਂ ਉਹੀ ਕਰੀ ਜਾ ਰਹੀ ਹੈਗੀ, ਤੇਰਾ ਧਿਆਨ ਕਿੱਥੇ ਆ? ਕਦੋਂ ਦੀ ਬੁਲਾਉਣ ਲੱਗ ਰਹੀ ਆ ਮੈਂ।
ਕੁਛ ਨਹੀਂ, ਬਸ ਮੇਰਾ ਤਾਂ ਸਿਰ ਜਿਹਾ ਦੁਖੀ ਜਾਂਦਾ ਸੀਗਾ।
ਮੈਂ ਕਦੋਂ ਦੀ ਦੇਖ ਰਹੀ ਆ ਤੇਰੇ ਮੂੰਹ ਕਣੀ।
ਕੀ ਹੋਇਆ?
ਲੈ ਉਲਟੇ ਮੈਨੂੰ ਕਹਿ ਰਹੀ ਹੈ ਕੀ ਹੋਇਆ, ਮੈਂ ਤੈਨੂੰ ਪੁੱਛ ਰਹੀ ਹਾਂ ਵੀ ਕੀ ਹੋਇਆ।
ਨਾ, ਮੈਨੂੰ ਤਾਂ ਕੁਛ ਨਹੀਂ ਹੋਇਆ ਦੀਦੀ।
ਚੱਲ ਹੋਵੇ ਵੀ ਨਾ ਰੱਬ ਕਰਕੇ। ਤੇ ਨਾਲੇ ਮੰਮੀ ਨਹੀਂ ਦਿਖ ਰਹੇ, ਮੰਮੀ ਕਿੱਥੇ ਨੇ?
ਉਹ ਮੰਮੀ ਨਾ ਪੇਕੇ ਗਏ ਹੋਏ ਆਪਦੇ ਅੱਜ।
ਪੇਕੇ? ਚਾਂ ਚੱਕੀ ਕਿਵੇਂ?
ਪਤਾ ਨਹੀਂ, ਕਹਿ ਰਹੇ ਸੀ ਕੋਈ ਜ਼ਰੂਰੀ ਕੰਮ ਆ ਤਾਂ ਕਰਕੇ ਗਏ ਆ।
ਅੱਛਾ।
ਹਾਂਜੀ।
ਚੱਲ।
ਦੀਦੀ, ਮੈਂ ਤੁਹਾਡੇ ਲਈ ਚਾਹ ਬਣਾ ਲਿਆਵਾਂ? ਤੁਸੀਂ ਜਦੋਂ ਦੇ ਆਏ ਹੋ ਕੁਛ ਨਹੀਂ ਖਾਧਾ ਪੀਤਾ।
ਚਾਹ ਨੂੰ ਛੱਡ, ਪਹਿਲਾਂ ਮੈਨੂੰ ਇਹ ਦੱਸ, ਸੱਚ ਸੱਚ ਤੈਨੂੰ ਹੋਇਆ ਕੀ ਆ?
ਕੁਛ ਨਹੀਂ, ਬਸ ਮੇਰੀ ਤਾਂ ਨਾ ਮਾੜੀ ਜੀ ਕਿਸੇ ਗੱਲ ਪਿੱਛੇ ਇਹਨਾਂ ਨਾਲ ਬਹਿਸ ਹੋ ਗਈ ਸੀ, ਬਸ ਅਸੀਂ ਲੜ ਪਏ, ਉਹਨਾਂ ਨੇ ਮੇਰੇ ਥੱਪੜ ਜਿਹਾ ਮਾਰਿਆ, ਤਾਂ ਕਰਕੇ ਮੈਨੂੰ ਗੁੱਸਾ ਜਿਹਾ ਚੜਿਆ ਪਿਆ। ਬਸ ਮੇਰਾ ਐਂ ਜੀ ਕਰਦਾ ਵੀ ਮੈਂ ਚੁੱਪ ਹੀ ਰਹਾਂ, ਕਿਸੇ ਨਾਲ ਬੋਲਾਂ ਹੀ ਨਾ ਘਰ 'ਚ।
ਥੱਪੜ ਮਾਰਿਆ? ਫਿਰ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਹੈਗਾ?
ਮਾੜੀ ਮੋਟੀ ਗੱਲ ਆ ਦੀਦੀ, ਬਸ ਮੈਂ ਕਿਹਾ ਤੁਹਾਨੂੰ ਕਿਉਂ ਟੈਨਸ਼ਨ ਦੇਣੀ ਆ, ਤੁਸੀਂ ਤਾਂ ਪਹਿਲਾਂ ਹੀ ਇੰਨੀਆਂ ਟੈਨਸ਼ਨਾਂ 'ਚ ਰਹਿੰਦੇ ਹੋ।
ਪ੍ਰੀਤ, ਇਹ 'ਚ ਟੈਨਸ਼ਨ ਵਾਲੀ ਗੱਲ ਨਹੀਂ, ਪਰ ਇਹ ਨਾ ਪਾਪੀ ਨੇ, ਜ਼ਾਲਮ ਨੇਗੇ, ਇਹਨਾਂ ਨੇ ਐਵੇਂ ਨਹੀਂ ਸੁਧਰਨਾ ਹੈਗਾ। ਚੱਲ ਕੋਈ ਗੱਲ ਨਹੀਂ, ਦੇਖ ਮੈਂ ਨਾ ਤੇਰੇ ਲਈ ਵਧੀਆ ਜਿਹੀ ਨੌਕਰੀ ਦੇਖਦੀ ਹਾਂ, ਕੁਛ ਨਹੀਂ ਹੁੰਦਾ, ਆਪਾਂ ਦੋਹੇ ਜਣੀਆਂ ਜਾਇਆ ਕਰਾਂਗੇ, ਇਹਨਾਂ ਦੇ ਤਾਂ ਕੰਮ ਕਾਰ ਮੁੱਕਦੇ ਹੀ ਨਹੀਂ ਹੈਗੇ। ਨਾਲੇ ਤੂੰ ਨਾ ਫਿਕਰ ਨਾ ਕਰ, ਠੀਕ ਆ? ਕਿਸੇ ਵੀ ਗੱਲ ਨੂੰ ਦਿਲ ਤੇ ਨਹੀਂ ਲਾਉਣਾ ਹੈਗਾ। ਇੰਨੇ ਮੈਂ ਨਹਾ ਕੇ ਆਉਂਦੀ ਹੈਗੀ ਤੇ ਨਾਲੇ ਚਾਹ ਪਾਣੀ ਪੀਂਦੇ ਹੈਗੇ।
ਕੋਈ ਗੱਲ ਨਹੀਂ, ਤੁਸੀਂ ਕਰ ਲਓ ਕੀ ਕਰਨਾ, ਕੱਪੜੇ ਵਗੈਰਾ ਚੇਂਜ ਕਰਨੇ ਉਹ ਕਰ ਲਓ, ਜੇ ਨਹਾਉਣਾ ਨਹਾ ਲਓ, ਮੈਂ ਬਣਾਉਣੀ ਆ ਚਾਹ, ਆ ਲੈ ਜਿਓ ਅੰਦਰ ਹੀ।
ਹਾਂ, ਹੁਣ ਫਿਰ ਕੁਛ ਸੋਚਣ ਨਾ ਲੱਗ ਜੀ, ਮੈਨੂੰ ਪਤਾ ਤੇਰਾ।
ਨਹੀਂ ਸੋਚਦੀ, ਤੁਸੀਂ ਜਾਓ।
ਹੂੰ, ਨਹੀਂ ਸੋਚਦੀ, ਦੱਸ ਦਿਆ ਕਰ ਮਾੜਾ ਮੋਟਾ ਮੈਨੂੰ ਵੀ।
ਠੀਕ ਆ ਦੀਦੀ।
ਚੱਲ ਉੱਠ ਖੜ ਹੁਣ।
ਸਭ ਤੋਂ ਵੱਡੀ ਟੈਨਸ਼ਨ ਤਾਂ ਦੀਦੀ ਮੈਨੂੰ ਤੁਹਾਡੀ ਆ। ਜਿਹੜੀ ਗੱਲ ਮੇਰੇ ਦਿਲ 'ਚ ਆ ਉਹ ਮੈਂ ਤੁਹਾਨੂੰ ਮੂੰਹੋਂ ਬੋਲ ਕੇ ਨਹੀਂ ਦੱਸ ਸਕਦੀ। ਇਸ ਗੱਲ ਦਾ ਪਛਤਾਵਾ ਮੈਨੂੰ ਹਮੇਸ਼ਾ ਹੀ ਰਹੂਗਾ ਵੀ ਮੈਂ ਤੁਹਾਨੂੰ ਇਹ ਗੱਲ ਦੱਸ ਕਿਉਂ ਨਹੀਂ ਸਕੀ। ਸਹੀ ਗੱਲ ਆ ਦੀਦੀ ਤੁਹਾਡੀ, ਇਹ ਸੱਚੀ ਬਹੁਤ ਪਾਪੀ ਲੋਕ ਨੇ। ਪਤਾ ਨਹੀਂ ਤੁਹਾਡਾ ਆਉਣ ਵਾਲਾ ਟਾਈਮ ਕਿਹੋ ਜਿਹਾ ਹੋਊਗਾ ਤੇ ਤੁਹਾਡੇ ਨਾਲ ਇਹਨਾਂ ਨੇ ਕੀ ਕਰਨਾ। ਦੀਦੀ, ਰੋਟੀ ਪੈਕ ਕੀਤੀ ਪਈ ਹੈ, ਜਾਂਦੇ ਹੋਏ ਚੱਕ ਲਿਓ ਚੰਗਾ ਯਾਦ ਨਾਲ।
ਠੀਕ ਹੈ। ਅੱਛਾ ਮੇਰੀ ਗੱਲ ਸੁਣ, ਕੀ ਖਾਏਂਗੀ? ਅੱਜ ਸ਼ਾਮ ਨੂੰ ਮੈਂ ਉਹੀ ਲੈ ਕੇ ਆਉਂਗੀ ਤੇਰੇ ਲਈ।
ਨਹੀਂ ਦੀਦੀ, ਮੈਂ ਤਾਂ ਕੁਛ ਨਹੀਂ ਖਾਣਾ। ਤੁਸੀਂ ਐਂ ਕਰੋ, ਮੈਂ ਤਾਂ ਕਹਿੰਦੀ ਅੱਜ ਤੁਸੀਂ ਜਾਓ ਹੀ ਨਾ, ਆਪਣਾ ਜਿਹੜੀ ਵੀ ਚੀਜ਼ ਦਾ ਦਿਲ ਕਰੂਗਾ ਉਹੀ ਘਰੇ ਬਣਾ ਕੇ ਖਾ ਲਾਂਗੇ।
ਨਹੀਂ ਮਨਪ੍ਰੀਤ, ਤੈਨੂੰ ਵੀ ਪਤਾ ਪਹਿਲੀ ਦੋ ਤਿੰਨ ਛੁੱਟੀਆਂ ਵੱਜ ਗਈਆਂ, ਫਿਰ ਉਹ ਬੋਲਦੇ ਆ ਗਏ ਮੈਨੂੰ। ਤੂੰ ਦੱਸ ਤਾਂ ਸਹੀ, ਫਿਰ ਆਪਾਂ ਇਕੱਠੀਆਂ ਬੈਠ ਕੇ ਖਾਵਾਂਗੇ ਦੋਹੇ ਜਣੀਆਂ।
ਕੋਈ ਗੱਲ ਨਹੀਂ, ਜਿਹੜਾ ਵੀ ਚੀਜ਼ ਲਿਆਉਣ ਨੂੰ ਤੁਹਾਡਾ ਦਿਲ ਕੀਤਾ ਨਾ ਉਹੀ ਲੈ ਆਇਓ ਤੁਸੀਂ ਘਰੇ।
ਠੀਕ ਹੈ। ਤੂੰ ਐ ਮੁਰਝਾਈ ਜੀ ਪਈ ਆ?
ਬਸ ਕੁਛ ਨਹੀਂ, ਮੈਂ ਤਾਂ ਉਹ ਉੱਪਰ ਚੱਲੀ ਸੀਗੀ ਛੱਤ ਤੇ, ਮੈਂ ਕਿਹਾ ਮੈਂ ਕੱਪੜੇ ਜਿਹੇ ਸੁੱਕਣੇ ਪਾਇਆ ਵਾਂ, ਤਾਂ ਹੀ ਤੁਹਾਨੂੰ ਕਹਿ ਕੇ ਚੱਲੀ ਸੀ ਵੀ ਰੋਟੀ ਚੱਕ ਲਿਓ ਜਾਂਦੇ ਹੋਏ।
ਚੱਲ ਠੀਕ ਹੈ ਫਿਰ।
ਕੀ ਗੱਲ, ਅੱਜ ਜੱਫੀ ਪਾ ਕੇ ਨਹੀਂ ਮਿਲਣਾ ਮੈਨੂੰ?
ਓਹੋ,
ਚੱਲ ਠੀਕ ਹੈ, ਹੁਣ ਮੈਂ ਚੱਲਦੀ ਹਾਂ ਫਿਰ, ਠੀਕ ਹੈ।
ਮੈਨੂੰ ਮਾਫ ਕਰੀ ਭੈਣ ਮੇਰੀ ਏ। ਬੇਸ਼ੱਕ ਮੈਂ ਤੈਨੂੰ ਭੈਣ ਕਹਿੰਦੀ ਸੀ, ਪਰ ਭੈਣ ਹੋਣ ਦਾ ਫਰਜ਼ ਨਹੀਂ ਨਿਭਾ ਸਕੀ। ਮੈਂ ਤੇਰੀ ਜਾਨ ਨਹੀਂ ਬਚਾ ਸਕਦੀ।
ਮੇਰੀ ਗੱਲ ਸੁਣਾ, ਤੈਨੂੰ ਮੰਮੀ ਨੇ ਕੀ ਗੱਲ ਸਮਝਾਈ ਤੀ ਵੀ ਬਾਹਲੀ ਦਖਲਅੰਦਾਜ਼ੀ ਨਾ ਦੇ ਸਾਡੇ ਘਰ 'ਚ?
ਤਾਰੀ, ਹੁਣ ਮੈਂ ਕੀ ਕੀਤਾ ਇਹੋ ਜਿਹਾ?
ਮੈਂ ਸਾਰਾ ਕੁਝ ਸੁਣ ਲਿਆ। ਤੂੰ ਯਾਦ ਨਹੀਂ ਮੈਂ ਹੱਥ ਕਰਾਉਂਦੀ ਉਹਦੀ ਵੀ ਹਾਂ ਤੂੰ ਨਾ ਜਾ ਕੰਮ ਤੇ, ਤੂੰ ਨਾ ਐਂ ਕਰ, ਉਰੀ ਘਰੇ ਬਣਾ ਕੇ ਖਾ ਲਾਂਗੇ ਕੁਛ।
ਫਿਰ ਤੁਹਾਨੂੰ ਕੀ ਮਿਲ ਜੂਗਾ ਵਿਚਾਰੀ ਦੀ ਜਾਨ ਲੈ ਕੇ? ਕੀ ਮਾੜਾ ਕਰਤਾ ਉਹਨੇ ਤੁਹਾਡਾ?
ਮੈਂ ਤੇਰਾ ਗਲ ਘੋਟ ਦੂੰ ਉਰੇ ਖੜੀ ਦਾ, ਸਮਝ ਲੱਗਦੀ ਹੈ? ਘਰ ਵਾਲੀਆਂ ਘਰ ਵਾਲੀ ਬਣ ਕੇ ਰਹਿ। ਮੈਂ ਚਾਹੁੰਦਾ ਵੀ ਤੇਰੀ ਜਾਨ ਬਚ ਜੇ। ਜਿਹੜੀ ਗੱਲ ਮੇਰੀ ਮਾਂ ਨੇ ਕੇਰਾਂ ਮੂੰਹ ਚੋਂ ਕੱਢਤੀ ਨਾ, ਉਹ ਪੂਰੀ ਹੋ ਕੇ ਰਹੂ। ਜੇ ਉਹਨੇ ਇਹ ਵੀ ਕਹਿ ਤਾ ਨਾ ਵੀ ਤੈਨੂੰ ਮਾਰਨਾ, ਤੈਨੂੰ ਵੀ ਮਾਰ ਕੇ ਥਾਂ ਤੇ ਦੱਬ ਦੂੰ ਮੈਂ। ਇਹ ਗੱਲ ਆਪਦੇ ਲੜ ਬੰਨ ਲਾ। ਬਾਹਲਾ ਮੂੰਹ ਤੇ ਨਾ ਚੜਿਆ ਕਰ ਉਹਦੇ, ਜਾ ਕੇ ਲੱਗ ਜਾਂਦੀਆਂ ਕਰਨ ਵੀ ਹਾਂ ਨਾ ਜਾ, ਨਾ ਜਾ, ਨਾ ਜਾ। ਤੂੰ ਬਚਾਏਂਗੀ ਜਾਨ ਹੁਣ ਹੈ? ਵੱਡੀ ਆਈ ਜਾਨ ਬਚਾਉਣ ਵਾਲੀ। ਤੂੰ ਤਾਂ ਚਾਹੇ ਤੂੰ ਤੇਰਾ ਟੱਬਰ ਵੀ ਨਾਲ ਲਾ ਲਾ, ਤਾਂ ਵੀ ਨਹੀਂ ਬਚਾ ਸਕਦਾ ਕੋਈ। ਹੁਣ ਜਿਹੜਾ ਕੁਛ ਹੋਣਾ ਉਹ ਤਾਂ ਹੋ ਕੇ ਰਹੂਗਾ, ਸਮਝ ਲੱਗੀ? ਇਦੋਂ ਬਾਅਦ ਤੇਰਾ ਸ਼ਿਕਾਇਤ ਦਾ ਮੌਕਾ ਨਾ ਮਿਲ ਜੇ ਮੈਨੂੰ।
ਕਿੱਡਾ ਚੰਦਰ ਹੈ ਸਾਰਾ ਟੱਬਰ ਇਹਨਾਂ ਦਾ, ਪਤਾ ਨਹੀਂ ਕਿੱਥੇ ਲੇਖੇ ਦੇਣਗੇ ਇਹੋ ਜਿਹਾ ਕੁਛ ਕਰਕੇ।
ਲੈ ਦੱਸ, ਮੈਨੂੰ ਤਾਂ ਐ ਪੁੱਛਦਾ ਵੇ ਕੁੜੀ ਕਿੱਥੇ ਆ, ਜਿੱਦਾਂ ਮੇਰੇ ਤੋਂ ਸਾਈਨ ਕਰਾ ਕੇ ਲੈ ਕੇ ਗਈ ਹੁੰਦੀ ਆ ਵੀ ਮੰਮੀ ਮੈਂ ਉੱਥੇ ਚੱਲੀ ਆ। ਬੂਥਾ ਫੱਟ ਜਵੇ ਉਹਦਾ ਜੇ ਮੈਨੂੰ ਕਿਤੇ ਦੱਸ ਕੇ ਗਈ ਹੋਵੇ। ਮੈਨੂੰ ਕੀ ਪਤਾ ਕਿਹੜੀਆਂ ਨੌਕਰੀਆਂ ਕਰਦੀ ਫਿਰਦੀ ਆ, ਕੀ ਉਹ ਆਪ ਕਰਦੀ ਫਿਰਦੀ ਆ। ਜੇ ਮੈਨੂੰ ਦੱਸ ਕੇ ਜਾਊਂਗੀ ਤਾਂ ਹੀ ਮੈਂ ਦੱਸਾਂ ਵੀ ਆ ਆ ਉੱਥੇ ਗਈ ਆ।
ਫਿਰ ਹੁਣ ਮਾਸੀ ਤੁਹਾਨੂੰ ਤਾਂ ਕੁਛ ਤਾਂ ਪਤਾ ਹੀ ਹੋਣਾ, ਇੰਨਾ ਟਾਈਮ ਹੋ ਗਿਆ ਉਹ ਘਰੇ ਨਹੀਂ ਹੈਗੀ।
ਲੈ ਦੱਸ,
ਤੁਸੀਂ ਮਾੜੀ ਮੋਟੀ ਗੌਰ ਤਾਂ ਕਰੋ, ਕੋਈ ਪੁਲਿਸ 'ਚ ਰਿਪੋਰਟ ਲਗਾਓ। ਤੁਸੀਂ ਤਾਂ ਐਂ ਬੈਠੇ ਹੋ ਘਰੇ।
ਕੀ ਪਤਾ ਕਿਸੇ ਆਸ਼ਕ ਉਸ਼ਕ ਨਾਲ ਭੱਜ ਗਈ ਹੋਣੀ ਆ। ਹੂੰ।
ਉਹ ਮਾਸੀ ਘੱਟੋ ਘੱਟ ਬੋਲਣ ਲੱਗੇ ਤਾਂ ਸ਼ਰਮ ਕਰ ਲਿਆ ਕਰੋ, ਫਿਰ ਵੀ ਨੂੰਹ ਆਓ ਇਸ ਘਰ ਦੀ।
ਕੀ ਗੱਲ ਉਹ ਕਰਦੀ ਬੋਲਣ ਲੱਗੀ ਸ਼ਰਮ? ਜੋ ਨਾ ਸੋ ਬੋਲਦੀ ਆ, ਗਿੱਠ ਦੀ ਜ਼ਬਾਨ ਕੱਢ ਰੱਖੀ ਸੀ ਮੇਰੇ ਮੋਹਰੇ। ਕੀ ਪਤਾ ਖੁੱਲੀ ਛੁੱਟੀ ਅਸਤਾ ਦੇਤੀ, ਜਿੱਥੇ ਮਰਜੀ ਜਾਵੇ ਜਿੱਥੇ ਮਰਜੀ ਨਾ ਜਾਵੇ, ਮੈਨੂੰ ਤਾਂ ਕੋਈ ਪਰਵਾਹ ਨਹੀਂ। ਤੁਹਾਡੀ ਧੀ ਆ, ਲੱਭੋ ਚਾਹੇ ਨਾ ਲੱਭੋ।
ਇਹ ਤਾਂ ਮਾਸੀ ਫਿਰ ਕੋਈ ਗੱਲ ਨਹੀਂ ਬਣੀ ਹੈਗੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਬੇਟੇ।
ਆਲੋ ਪਾਣੀ ਪੀ ਲਓ।
ਮਾਸੀ, ਉਹ ਕੀਰਤ ਹੋਰੀ ਕਿੱਥੇ ਨੇ?
ਉਹ ਤਾਂ ਆਪਣੇ ਕੰਮੀ ਕਾਰੀ ਲੱਗੇ ਹੋਏ ਨੇ, ਖੇਤ ਬੰਨੇ ਗਏ ਹੋਣਗੇ। ਕਿਉਂ, ਜਦ ਮੈਨੂੰ ਨਹੀਂ ਪਤਾ, ਕੀਰਤ ਉਹਨਾਂ ਨੂੰ ਜ਼ਿਆਦਾ ਪਤਾ ਹੋਣਾ ਵੀ ਕਿੱਥੇ ਗਈ ਆ ਕਿੱਥੇ ਨਹੀਂ।
ਫਿਰ ਮਾਸੀ, ਘੱਟੋ ਘੱਟ ਹੁਣ ਤੁਸੀਂ ਗੌਰ ਤਾਂ ਕਰ ਸਕਦੇ ਹੋ।
ਤੁਸੀਂ ਕਰ ਲਓ।
ਮੰਮੀ।
ਕੋਈ ਨਹੀਂ ਮਾਸੀ, ਅਸੀਂ ਕਰ ਲਾਂਗੇ।
ਐਂ ਕਾਹਤੋਂ ਬੋਲੀ ਜਾਂਦੇ ਹੋ ਤੁਸੀਂ? ਫਿਰ ਵੀ ਉਹਨਾਂ ਦੀ ਧੀ ਸੀ, ਉਹਨਾਂ ਨੂੰ ਤਾਂ ਦੁੱਖ ਹੋਣਾ ਹੀ ਆ।
ਲੈ, ਛੱਪੜ ਦਾ ਗਵਾਹ ਡੱਡੂ। ਤੂੰ ਵੀ ਉਹਨਾਂ ਦੀ ਹਾਮੀ 'ਚ ਹਾਮੀ ਭਰਦੀ ਆ। ਉਹਨਾਂ ਦੀ ਧੀ ਆ, ਲੱਭਣ ਚਾਹੇ ਨਾ ਲੱਭਣ, ਸਾਨੂੰ ਕੀ, ਸਾਨੂੰ ਕਿਹੜਾ ਦੱਸ ਪੁੱਛ ਕੇ ਗਈ ਆ?
ਉਹ ਤੁਹਾਡੀ ਵੀ ਭੈਣ ਜੀ ਕੁਛ ਲੱਗਦੀ ਸੀ, ਤੁਹਾਡੀ ਵੀ ਨੂੰਹ ਸੀ, ਧੀ ਬਣਾ ਕੇ ਦਿੱਤੀ ਸੀ ਤੁਹਾਨੂੰ।
ਸੀ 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 ਦਾ ਮਤਲਬ ਸਮਝਦਾ ਨਾ? ਸੀ ਹੈ ਨਹੀਂ।
ਨਾਲੇ ਸੀ ਵਾਲਾ ਮਤਲਬ ਕੀ ਭੈਣ ਜੀ? ਵਿਆਹ ਕੇ ਤੋਰੀ ਆ ਕੁੜੀ ਅਸੀਂ ਨੇ, ਐਵੇਂ ਨਹੀਂ ਤੋਰੀ, ਉਹ ਨਿਕਲ ਕੇ ਨਹੀਂ ਆਈ ਸੀਗੀ।
ਮਾਸੜ ਜੀ, ਤੁਸੀਂ ਆਪਦੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰੋ, ਕੋਈ ਗੱਲ ਨਹੀਂ, ਲੱਗ ਜੂਗਾ ਪਤਾ ਦੀਦੀ ਦਾ।
ਉਹ ਪਤਾ ਤਾਂ ਤਾਂ ਲੱਗੂਗਾ ਜੋ ਕਿ ਪਤਾ ਕਰੂਗਾ, ਘਰੇ ਬੈਠੇ ਥੋੜੀ ਪਤਾ ਲੱਗੂ।
ਕਰ ਲਓ ਪਤਾ ਫੇ, ਇੱਥੇ ਬੈਠੇ ਮੇਰਾ ਬੂਥਾ ਕਿਉਂ ਦੇਖੀ ਜਾਂਦੇ ਆ? ਮੈਨੂੰ ਹੋਰ ਵੀ ਬਹੁਤ ਕੰਮ ਨੇ, ਖੇਤ ਵੱਡੇ ਮੈਂ ਰੋਟੀ ਵੀ ਭੇਜਣੀ ਆ, ਵਿਹਲੀ ਨਹੀਂ ਹੈਗੀ ਤੁਹਾਡੇ ਵਾਂਗੂ।
ਉਹ ਸਾਨੂੰ ਵੀ ਆ ਉਮੀਦ ਨਹੀਂ ਸੀ ਤੁਸੀਂ ਇਹੋ ਜਿਹੇ ਨਿਕਲੋਗੇ। ਗੱਲਾਂ ਕਰਦੀ ਐ। ਬਹਿ ਜਾ ਧੀਏ, ਆ ਜਾ ਇੱਧਰ ਆ ਜਾ।
ਵੀਰੇ।
ਦੇਖ ਭੈਣੇ, ਜੇ ਨਾ ਤੈਨੂੰ ਕੁਛ ਵੀ ਪਤਾ ਸਾਡੀ ਭੈਣ ਬਾਰੇ ਤਾਂ ਤੂੰ ਸਾਨੂੰ ਦੱਸ ਦੇ।
ਤੂੰ ਵੀ ਮੇਰੀ ਧੀਆਂ ਵਰਗੀ ਆ, ਜੇ ਤੈਨੂੰ ਪਤਾ ਪੁੱਤ ਸਾਨੂੰ ਕੁਛ ਦੱਸ ਦੇ।
ਅਸੀਂ ਤੇਰੇ ਨਾਲ ਆ, ਤੈਨੂੰ ਕੁਛ ਨਹੀਂ ਹੋਣ ਦਿੰਦੇ ਹੈਗੇ, ਤੂੰ ਡਰ ਨਾ।
ਵੀਰੇ, ਜੇ ਮੈਨੂੰ ਕੁਝ ਵੀ ਪਤਾ ਹੁੰਦਾ ਨਾ, ਮੈਂ ਤੁਹਾਨੂੰ ਪੱਕਾ ਦੱਸਦੀ, ਪਰ ਸੱਚੀ ਸੌਣ ਲੱਗੇ ਮਾਸੜ ਜੀ, ਮੈਨੂੰ ਨਹੀਂ ਪਤਾ ਵੀ ਦੀਦੀ ਕਿੱਥੇ ਨੇ। ਨਾਲੇ ਮੈਂ ਤਾਂ ਆਪ ਖੁਦ ਦੀਦੀ ਨੂੰ ਕਦੇ ਜਠਾਣੀ ਨਹੀਂ, ਸਗੋਂ ਆਪਦੀ ਵੱਡੀ ਭੈਣ ਮੰਨਿਆ ਸੀ।
ਪਰ ਭੈਣੇ,
ਮੇਰਾ ਤਾਂ ਖੁਦ ਦਾ ਨਹੀਂ ਜੀ ਲੱਗਦਾ ਉਹਨਾਂ ਦੇ ਬਿਨਾਂ ਇਸ ਘਰ 'ਚ।
ਪਰ ਘਰ 'ਚ ਕੋਈ ਤਾਂ ਗੱਲ ਹੋਈ ਹੋਣੀ ਭੈਣੇ, ਤੈਨੂੰ ਕੁਛ ਤਾਂ ਪਤਾ ਹੋਊਗਾ।
ਵੀਰੇ, ਕੋਈ ਗੱਲ ਨਹੀਂ ਹੋਈ ਇਹੋ ਜਿਹੀ, ਸਗੋਂ ਮੈਂ ਆਪ ਹੈਰਾਨ ਆ ਵੀ ਦੀਦੀ ਗਏ ਤਾਂ ਗਏ ਕਿੱਥੇ, ਕਿਸੇ ਨਾਲ ਕੋਈ ਲੜਾਈ ਨਹੀਂ ਹੋਈ ਉਹਨਾਂ ਦੀ।
ਇਹਨਾਂ ਲਈ ਵੀ ਕਮਾਲ ਹੈ ਨਾ, ਕ- ਮਤਲਬ ਕੋਈ ਪੁਲਿਸ 'ਚ ਰਿਪੋਰਟ ਕਰਾਈ ਨਾ, ਕਿਸੇ ਨੂੰ ਪੁੱਛਿਆ ਨਾ ਦੱਸਿਆ, ਕਹਿੰਦੇ ਬਾਗੀ ਬਾਗੀ।
ਮੰਮੀ ਦਾ ਤਾਂ ਤੁਹਾਨੂੰ ਮਾਸੜ ਜੀ ਪਤਾ ਸੁਭਾਅ ਹੀ ਇਹੋ ਜਿਹਾ, ਉਹ ਤਾਂ ਤੁਹਾਨੂੰ ਵੀ ਕਿਵੇਂ ਬੋਲਦੇ ਆ, ਸਾਨੂੰ ਦੋਨਾਂ ਨੂੰ ਵੀ ਐਂ ਬੋਲਦੇ ਸੀ, ਪਰ ਅਸੀਂ ਅੱਜ ਤੱਕ ਗੁੱਸਾ ਨਹੀਂ ਕੀਤਾ। ਦੀਦੀ ਦੀ ਤਾਂ ਜੰਮੇ ਹੀ ਸਮਝ ਨਹੀਂ ਲੱਗੀ ਵੀ ਉਹ ਕਾਹਤੋਂ ਭੱਗ ਗਏ ਤੇ ਕਿੱਥੇ ਭੱਗ ਗਏ।
ਪੁੱਤ ਐ ਨਹੀਂ ਚੱਲਣਾ ਨਾ ਵੀ ਸੁਭਾਅ ਨਹੀਂ ਵਧੀਆ, ਉਹ ਮੇਰੀ ਧੀ ਆ, ਧੀ ਵਾਲੇ ਨੂੰ ਪੁੱਛ ਕੇ ਦੇਖੋ ਕੀ ਦੁੱਖ ਹੁੰਦੇ ਨੇਗੇ।
ਮੈਂ ਸਮਝਦੀ
ਸਾਡੀ ਰੋਟੀ ਛੁੱਟੀ ਪਈ ਆ ਪੁੱਤ।
ਮੈਨੂੰ ਪਤਾ ਮਾਸੜ ਜੀ ਵੀ ਤੁਹਾਡੇ ਉਹ ਜਿਗਰ ਦਾ ਟੁਕੜਾ ਸੀ, ਚਾਹੇ ਧੀ ਹੋਵੇ ਚਾਹੇ ਪੁੱਤ, ਮਾਪਿਆਂ ਨੂੰ ਤਾਂ ਉਨਾ ਹੀ ਪਿਆਰਾ ਹੁੰਦਾ ਨਾ। ਬਾਕੀ ਵੀਰੇ, ਇੱਥੋਂ ਤਾਂ ਤੁਹਾਨੂੰ ਕੁਝ ਨਹੀਂ ਪਤਾ ਲੱਗਣਾ, ਤੁਹਾਨੂੰ ਬਾਹਰੋਂ ਹੀ ਪੁੱਛ ਪੜਤਾਲ ਕਰਨੀ ਪੈਣੀ ਆ।
ਚੱਲ ਕੋਈ ਨਹੀਂ, ਠੀਕ ਹੈ ਭੈਣੇ, ਜੇ ਤੈਨੂੰ ਕੁਛ ਵੀ ਪਤਾ ਲੱਗਿਆ ਤਾਂ ਤੂੰ ਸਾਨੂੰ ਦੱਸ ਦੀ। ਚੱਲ ਬਾਪੂ, ਆਪਾਂ ਚੱਲਦੇ ਹਾਂ।
ਮੈਨੂੰ ਮਾਫ ਕਰਿਓ ਮਾਸੜ ਜੀ, ਜੇ ਮੈਨੂੰ ਕੁਝ ਵੀ ਪਤਾ ਹੁੰਦਾ ਨਾ ਮੈਂ ਪੱਕਾ ਦੱਸਦੀ।
ਚਲੋ ਗੌਰ ਰੱਖੀ ਧੀਏ।
ਇੱਕ ਮੇਰੀ ਜ਼ੁਬਾਨ ਬੰਦ ਕਰਕੇ ਇੰਨਾ ਕੁਝ ਹੋ ਗਿਆ, ਦੋਨੇ ਪਿਓ ਤੇ ਪੁੱਤ ਵਿਲਕਦੇ ਫਿਰਦੇ ਆ, ਪਰ ਮੈਂ ਉਹਨਾਂ ਨੂੰ ਕੁਝ ਵੀ ਨਹੀਂ ਦੱਸ ਸਕੀ।
ਕੀ ਗੱਲ ਮਹਾਰਾਣੀ ਜੀ, ਉੱਠਣ ਦਾ ਟਾਈਮ ਨਹੀਂ ਹੋਇਆ ਤੇਰਾ ਹਜੇ? ਲੰਮੀਆਂ ਤਾਣ ਕੇ ਪਈ ਰਹਿਨੀ ਆ।
ਮੰਮੀ, ਪਤਾ ਨਹੀਂ ਕਿਉਂ ਮੇਰਾ ਨਾ ਸਰੀਰ ਜਿਹਾ ਮੇਰਾ ਸਾਥ ਹੀ ਨਹੀਂ ਦੇ ਰਿਹਾ, ਮੇਰੇ ਤੋਂ ਅੱਜ ਕੋਈ ਕੰਮ ਨਹੀਂ ਹੋ ਰਿਹਾ।
ਅੱਛਾ, ਕਿੰਨੇ ਕ ਨਿਆਣੇ ਜੰਮ ਤੇ ਜਿਹੜਾ ਤੇਰਾ ਸਰੀਰ ਨਹੀਂ ਸਾਥ ਦੇ ਰਿਹਾ? ਮੈਂ ਤਾਂ ਸੁੱਖ ਨਾਲ ਦੋ ਜਵਾਕ ਜੰਮੇ ਨੇ, ਮੇਰਾ ਤਾਂ ਸਰੀਰ ਬੜਾ ਸੋਹਣਾ ਆ ਨਾ, ਤੂੰ ਤਾਂ ਕੋਈ ਜਵਾਕ ਵੀ ਨਹੀਂ ਜੰਮਿਆ।
ਮੰਮੀ, ਫਿਰ ਇਸ ਗੱਲ ਦਾ ਮਿਹਣਾ ਤੁਸੀਂ ਮੈਨੂੰ ਕੀ ਮਾਰਦੇ ਹੋ? ਇਹ ਤਾਂ ਮੇਰੇ ਹੱਥ ਵੱਸ ਨਹੀਂ ਨਾ ਹੈਗਾ ਕੁਛ। ਜੇ ਰੱਬ ਸਾਡੀ ਨਹੀਂ ਸੁਣ ਰਿਹਾ ਤਾਂ ਇਹਦੇ 'ਚ ਮੈਂ ਕੀ ਕਰ ਸਕਦੀ ਹਾਂ?
ਜੇ ਤੂੰ ਨਹੀਂ ਕੁਛ ਕਰ ਸਕਦੀ ਨਾ, ਮੈਂ ਬਹੁਤ ਕੁਛ ਕਰ ਸਕਦੀ ਆ। ਤੂੰ ਸੋਚ ਵੀ ਨਹੀਂ ਸਕਦੀ ਜੋ ਮੈਂ ਤੇਰੇ ਨਾਲ ਕਰ ਸਕਦੀ ਆ, ਉਹ ਤਾਂ ਤੈਨੂੰ ਪਤਾ ਹੀ ਹੋਣਾ। ਕਿਉਂ?
ਕੋਈ ਗੱਲ ਨਹੀਂ, ਇੱਕ ਵਾਰੀਆਂ ਮੇਰੀ ਇੱਕ ਵਾਰੀ ਮੇਰੀਆਂ ਰਿਪੋਰਟਾਂ ਆ ਜਾਣ ਦੋ, ਜਿਹੜਾ ਕੁਛ ਵੀ ਉਹਨਾਂ ਚ ਆਊਗਾ ਨਾ ਮੈਨੂੰ ਤਾਂ ਬਸ ਉਹੀ ਮਨਜ਼ੂਰ ਆ। ਜੇ ਨਹੀਂ ਰੱਬ ਔਲਾਦ ਦਿੰਦਾ ਨਾ ਦੇਵੇ, ਮੈਂ ਐਂ ਵੀ ਰਹਿ ਕੇ ਜ਼ਿੰਦਗੀ ਕੱਟ ਲੂੰ ਆਪਦੀ।
ਆ ਜਾਣ ਦੇ ਨਹੀਂ, ਆ ਗਈ ਰਿਪੋਰਟ ਤੇਰੀ।
ਚਾੜਤਾ ਚੰਦ।
ਚੜਨਾ ਹੀ ਦੀ, ਜਿਹੀ ਜੀ ਕਰਤੂਤ ਹੈਗੀ ਐ ਇਹਦੀ। ਕੁਛ ਨਹੀਂ ਆਇਆ ਤੇਰੀਆਂ ਰਿਪੋਰਟਾਂ 'ਚ, ਇੱਕ ਚੀਜ਼ ਆਈ ਐ ਵੀ ਤੂੰ ਬਾਂਝ ਐ, ਬਾਂਝ ਕਿਸੇ ਥਾਂ ਦੀ।
ਅੱਛਾ, ਓ ਮੈਂ ਤਾਂ ਕਿਹਾ ਕੱਲੀ ਅਨਾਥ ਹੀ ਸੀ, ਅਨਾਥ ਹੋਣ ਦੇ ਨਾਲ ਨਾਲ ਇਹ ਤਾਂ ਬਾਂਝ ਵੀ ਆ। ਇਹਦਾ ਇਸ ਘਰ ਵਿੱਚ ਕੀ ਕੰਮ ਹੈ?
ਚੌੜੀ ਤਾਂ ਦੇਖ ਲੈ, ਰਿਪੋਰਟਾਂ ਆ ਜਾਣ ਦੇ ਨਾ, ਰਿਪੋਰਟਾਂ ਨੇ ਬਾਹਲੇ ਰੰਗ ਲਾਏ ਨੇ।
ਤਾਰੀ, ਮੈਂ ਤਾਂ ਐ ਕਹਿੰਨੀ ਆ, ਇਹਨੂੰ ਤੂੰ ਦੇ ਤਲਾਕ ਤੇ ਮੈਂ ਤੇਰਾ ਵਿਆਹ ਕਿਸੇ ਹੋਰ ਵੱਡੇ ਘਰ ਕਰੂੰਗੀ, ਜਿਹੜੀ ਨੂੰਹ ਮੈਨੂੰ ਜਵਾਕ ਜੰਮ ਕੇ ਦੇਵੇ।
ਮੰਮੀ, ਮੈਂ ਇਹਨਾਂ ਨੂੰ ਤਲਾਕ ਨਹੀਂ ਦੇਣਾ ਤੇ ਨਾ ਮੈਂ ਇਸ ਘਰ ਨੂੰ ਛੱਡ ਕੇ ਕਿਤੇ ਜਾਣਾ। ਤੁਸੀਂ ਆਪ ਹੀ ਸੋਚੋ ਵੀ ਮੇਰਾ ਕੌਣ ਆ, ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ।
ਅੱਛਾ, ਤਾਂ ਅਸੀਂ ਠੇਕਾ ਲਿਆ ਹੈ, ਠੇਕਾ ਲਿਆ ਤੈਨੂੰ ਸਾਂਭਣ ਦਾ? ਜਦੋਂ ਤੂੰ ਇੱਕ ਜਵਾਕ ਨਹੀਂ ਦੇ ਸਕਦੀ, ਗਾਹ ਛਡਾਉਣਾ ਤੇਰੇ ਤੋਂ ਬਾਂਝ ਤੋਂ ਅਸੀਂ ਨੇ।
ਬਿਲਕੁਲ, ਇਹਨੂੰ ਤੂੰ ਤਲਾਕ ਦੇ ਤਾਰੀ, ਮੈਂ ਤਾਂ ਕਹਿੰਨੀ ਆ ਟੈਂਟਾ ਹੀ ਨਵੇੜੇ ਦਾ।
ਉਰਾਂ ਝਾਕ, ਤਲਾਕ ਤਾਂ ਤੈਨੂੰ ਮਿਲੂਗਾ, ਅੱਜ ਲੈ ਲੈ ਚਾਹੇ ਕੱਲ ਨੂੰ ਲੈ ਲੈ, ਜਦੋਂ ਤੇਰਾ ਜੀ ਕਰਦਾ ਨਾ ਲੰਘ ਜੀ।
ਮੈਂ ਨਹੀਂ ਜਾਣਾ ਇਸ ਘਰ ਨੂੰ ਛੱਡ ਕੇ ਕਿਤੇ ਵੀ, ਚਾਹੇ ਮੈਨੂੰ ਆਪਦੀ ਜਾਨ ਕਿਉਂ ਨਾ ਦੇਣੀ ਪੈ ਜੇ, ਪਰ ਮੈਂ
ਬਸ ਫਿਰ
ਆ
ਇਹਨਾਂ ਦਾ ਹੋਰ ਵਿਆਹ ਨਹੀਂ ਹੋਣ ਦਿੰਦੀ।
ਆਹ ਗੱਲ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਸੀ। ਕਹਿੰਦੀ ਮੈਂ ਜਾਨ ਦੇ ਦੂੰਗੀ। ਜਾਨ ਜਾਨ ਦਾ ਮਤਲਬ ਸਮਝਦੀ ਆ ਨਾ? ਲੈ ਤਾਰੀ, ਆ ਤਾਂ ਬਾਹਲੀ ਘੈਂਟ ਸਕੀਮ ਦੇਤੀ ਇਹਨੇ, ਮੇਰੇ ਤਾਂ ਸੱਚੀ ਚਿੱਤ ਚੇਤੇ ਹੈ ਨਹੀਂ ਸੀ।
ਇਹਨੂੰ ਜ਼ਿਆਦੇ ਕਾਹਲੀ ਐ।
ਪੁੱਤ ਜੀ, ਤੇਰੀ ਜਾਨ ਲੈ ਕੇ ਤੇ ਤੋਂ ਅਸੀਂ ਖਹਿੜਾ ਛਡਾਵਾਂਗੇ, ਤੂੰ ਦੇਖੀ ਜਾ ਕੀ ਹੁੰਦਾ ਕੀ ਨਹੀਂ। ਤੇਰਾ ਤਲਾਕ ਕਰਵਾ ਕੇ ਨਾ ਮੈਂ ਆਪਣੇ ਦੋਨਾਂ ਪੁੱਤਾਂ ਦਾ ਵਿਆਹ ਤਕੜੇ ਵੱਡੇ ਅਮੀਰ ਤੇ ਸੋਹਣੀਆਂ ਕੁੜੀਆਂ ਨਾਲ ਕਰੂੰਗੀ, ਜਿਨ੍ਹਾਂ ਦੀਆਂ ਜ਼ਮੀਨਾਂ ਜਾਇਦਾਦਾਂ ਮੇਰੇ ਪੁੱਤਾਂ ਨੂੰ ਮਿਲਣਗੀਆਂ। ਥੋਤੋਂ ਬਾਂਝਾਂ ਤੋਂ ਅਸੀਂ ਕੀ ਲੈਣਾ? ਜਿਵੇਂ ਉਹ ਗੱਡੀ ਚਾੜਤੀ ਉਵੇਂ ਇਹ ਚਾੜ ਲਵਾਂਗੇ। ਤਾਰੀ, ਇਹਦਾ ਵੀ ਕੋ ਘੰਟੇ ਘੜੀ ਦੇ ਵਿੱਚ ਵਿੱਚ ਹੀਲਾ ਵਸੀਲਾ ਕਰ, ਇਹ ਤੋਂ ਤਾਂ ਹੀ ਖਹਿੜਾ ਛੁੱਟੂਗਾ ਆਪਣਾ।
ਹੂੰ, ਉਹ ਤਾਂ ਹੋਇਆ ਹੀ ਪਿਆ। ਫਾਲਤੂ ਚੀਜ਼ਾਂ ਤਾਂ ਅਸੀਂ ਕਮਰੇ 'ਚ ਨਹੀਂ ਰੱਖਦੇ, ਤੈਨੂੰ ਤਾਂ ਉਰੇ ਰੱਖਣਾ ਹੀ ਕਿੱਥੋਂ ਅਸੀਂ ਨੇ।
ਤਾਰੀ ਪਲੀਜ਼ ਤੁਸੀਂ ਤਾਂ ਸਮਝਣ ਦੀ ਕੋਸ਼ਿਸ਼ ਕਰੋ।
ਤੂੰ ਸਮਝੀ ਐ, ਤੂੰ ਸਮਝੀ ਐ ਕੁਛ ਖਾਸੀ ਮਹਿਤ ਕਰਾਉਂਦੀ ਤੀ ਨਾ ਉਹਦੀ, ਠੰਡੀ ਠੰਡੀ ਜਾ ਉਹਦੇ ਨਾਲ ਹੀ ਹੁਣ ਤੂੰ।
ਮੇਰਾ ਆਸ਼ੀਰਵਾਦ ਹਮੇਸ਼ਾ ਤੇਰੇ ਨਾਲ ਹੈ ਬੇ ਤੂੰ ਸੁਹਾਗਣ ਹੀ ਮਰੇ।
ਹੁਣ ਮੇਰੀ ਸੁਣਦੀ ਐ? ਜਾ ਅੰਦਰ, ਅੱਖਾਂ ਮੂਹਰੋਂ ਨਾ ਦਫਾ ਹੋ ਜਾ, ਜਾ ਚੱਲ ਠੰਡੀ ਠੰਡੀ। ਮਾਂ ਜਿਹੋ ਜਿਹਾ ਕੁਛ ਉਹਦੇ ਨਾਲ ਕਰਿਆ ਨਾ, ਸੇਮ ਇਹਦੇ ਨਾਲ ਕਰਦੇ, ਰੱਖਣੀ ਮੈਂ ਵੀ ਨਹੀਂ।
ਸੋਚਦੀ ਆ।
ਸੋਚਣਾ ਕੀ ਐ, ਜੇ ਤੂੰ ਕਹਿਣੀ ਐ ਜਵਾਬ ਦਿੰਨੀ ਐ ਨਾ ਸੰਗੀ, ਮੈਂ ਨੱਪ ਦਿੰਨਾ।
ਨਾ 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 ਨਾ, ਹਲਕ ਚ ਗੂਠਾ ਤਾਂ ਇਹਦੇ ਮੈਂ ਦੇ ਦੂੰਗੀ, ਬਸ ਮਾੜਾ ਜਿਹਾ ਹਨੇਰਾ ਜਿਹਾ ਪੈ ਲੈਣ ਦੇ, ਹਜੇ ਲੋਕ ਜਾਗਦੇ ਨੇ।
ਅਜੇ ਸਾਲੀ ਦੀ ਜ਼ਬਾਨ ਤਾਂ ਦੇਖ ਲੈ ਕਿੱਡੀ ਲੱਗੀ ਐ, ਰਿਪੋਰਟਾਂ ਆ ਜਾਣ ਦੇ, ਰਿਪੋਰਟਾਂ ਆ ਜਾਣ ਦੇ।
ਬੈਠ ਪੁੱਤ, ਸਾਰਾ ਠੀਕ ਤਾਂ ਹੈਗਾ?
ਹਾਂ ਮਨਪ੍ਰੀਤ, ਕੀ ਗੱਲ ਹੋ ਗਈ ਜਿਹੜਾ ਤੂੰ ਅੱਧੀ ਰਾਤ ਨੂੰ ਆ ਗਈ?
ਵੀਰੇ, ਮਾਸੜ ਜੀ, ਪਲੀਜ਼ ਤੁਸੀਂ ਪਹਿਲਾਂ ਤਾਂ ਮੈਨੂੰ ਮਾਫ ਕਰ ਦਿਓ, ਜਿੱਦੇ ਤੁਸੀਂ ਉੱਥੇ ਸਾਡੇ ਘਰੇ ਗਏ ਸੀ ਮੈਂ ਤੁਹਾਨੂੰ ਕੁਛ ਨਹੀਂ ਦੱਸ ਸਕੀ।
ਦੱਸ ਨਹੀਂ ਸਕੀ ਮਤਲਬ?
ਮੈਨੂੰ ਪਤਾ ਹੈ, ਮੈਨੂੰ ਸਾਰਾ ਕੁਝ ਪਤਾ ਵੀ ਦੀਦੀ ਦੀਦੀ ਕਿੱਥੇ ਗਏ ਨੇ।
ਦੀ- ਕਿ ਕਿੱਥੇ ਪੁੱਤ?
ਅ, ਕੀ ਹੋਇਆ ਭੈਣ ਨੂੰ? ਕਿੱਥੇ ਹੈ ਭੈਣ?
ਵੀਰੇ, ਇੱਕ ਦਿਨ ਨਾ ਮੰਮੀ, ਤਾਰੀ ਤੇ ਖੀਰਤ ਵੀਰਾ ਨਾ ਕਮਰੇ 'ਚ ਗੱਲਾਂ ਕਰ ਰਹੇ ਸੀ ਵੀ ਜਦੋਂ ਪ੍ਰਵੀਨ ਨੌਕਰੀ ਤੇ ਜਾਂਦੀ ਹੈ ਨਾ ਤੇ ਆਪਾਂ ਉਹਨੂੰ ਮਾਰ ਦਾਂਗੇ ਰਸਤੇ 'ਚ ਜਾਂਦੀ ਨੂੰ। ਮੈਂ ਅਗਲੇ ਦਿਨ ਦੀਦੀ ਨੂੰ ਕਿਹਾ ਵੀ ਸੀ ਵੀ ਤੁਸੀਂ ਪਲੀਜ਼ ਅੱਜ ਨਾ ਜਾਓ, ਅੱਜ ਘਰੇ ਰਹਿ ਜਾਓ, ਪਰ ਦੀਦੀ ਨੇ ਮੇਰੀ ਗੱਲ ਨਹੀਂ ਸੁਣੀ ਕਿਉਂਕਿ ਮੈਂ ਉਹਨਾਂ ਨੂੰ ਅਸਲੀ ਗੱਲ ਨਹੀਂ ਦੱਸ ਸਕੀ ਵੀ ਕੀ ਸੀ। ਬਸ ਉਸ ਦਿਨ ਦੀਦੀ ਗਏ, ਇਹ ਤੋਂ ਬਾਅਦ ਉਹ ਮੁੜ ਕੇ ਘਰੇ ਨਹੀਂ ਆਏ। ਮਾਸੜ ਜੀ, ਇਹਨਾਂ ਨੂੰ ਤਿੰਨਾਂ ਜੀਆਂ ਨੂੰ ਸਾਰਾ ਕੁਝ ਪਤਾ ਹੈ ਵੀ ਇਹਨਾਂ ਨੇ ਦੀਦੀ ਨਾਲ ਕੀ ਕੀਤਾ ਕੀ ਨਹੀਂ, ਦੀਦੀ ਨੂੰ ਮਾਰਿਆ ਹੈ ਕਿ ਜਿਉਂਦੀ ਛੱਡਿਆ, ਕਿੱਥੇ ਰੱਖਿਆ, ਸਾਰਾ ਕੁਝ ਪਤਾ ਇਹਨਾਂ ਨੂੰ। ਬਸ ਮਾਸੜ ਜੀ, ਵੀਰੇ ਤੁਸੀਂ ਨਾ ਪੁਲਿਸ 'ਚ ਰਿਪੋਰਟ ਦੇ ਦਿਓ, ਫੇਰ ਹੀ ਦੀਦੀ ਨੂੰ ਇਨਸਾਫ ਮਿਲੂਗਾ, ਨਹੀਂ ਤਾਂ
ਹਾਂ ਗੁਰਵਿੰਦਰ, ਸਹੀ ਰਹੂ ਪੁੱਤ, ਇਹਨਾਂ ਨੂੰ ਛੱਡਣਾ ਨਹੀਂ ਹੁਣ ਆਪਾਂ ਨੇ। ਚੱਲ ਚੱਲੀਏ, ਹੁਣੇ ਰਿਪੋਰਟ ਦਿੰਨੇ ਆ
ਅਸਲ 'ਚ ਹਾਂ ਵੀਰੇ।
ਠੀਕ ਆ ਭੈਣੇ, ਤੂੰ ਉਰੇ ਪੈ ਜਾ।
ਇਹਨਾਂ ਦੀ ਇਹ ਹਿੰਮਤ।
ਨਹੀਂ ਬਈ, ਮੈਂ ਤੁਹਾਡੇ ਨਾਲ ਚੱਲੂੰਗੀ, ਮੈਂ ਗਵਾਹੀ ਦਊਂਗੀ ਉੱਥੇ।
ਚੱਲ ਪੁੱਤ, ਸਾਡੇ ਨਾਲ ਚੱਲ।
ਮਨਪ੍ਰੀਤ, ਕਿੱਧਰ ਚੱਲੀ ਤੂੰ ਜਿੰਦਾ ਲਾ ਕੇ? ਨਾ ਘਰ ਦਾ ਪਰਿਵਾਰ ਕਿੱਧਰ ਗਿਆ? ਤੇਰੀ ਮੰਮੀ ਹੋਰ ਸਾਰੇ?
ਜਿੱਥੇ ਉਹਨਾਂ ਨੂੰ ਜਾਣਾ ਚਾਹੀਦਾ ਸੀ ਆਂਟੀ,
ਜਾਣਾ ਚਾਹੀਦਾ ਸੀ? ਕੀ ਮਤਲਬ ਹੈ ਤੇਰਾ?
ਜੇਲ੍ਹ ਦੀਆਂ ਸਲਾਖਾਂ ਪਿੱਛੇ। ਤਿੰਨੇ ਜੀ ਜੇਲ੍ਹ 'ਚ ਵਗ ਗਏ। ਹੋਰ ਤਾਂ ਉਹਨਾਂ ਲਈ ਕੋਈ ਸਹੀ ਜਗ੍ਹਾ ਹੀ ਨਹੀਂ ਸੀ ਰਹਿਣ ਨੂੰ, ਕਿਉਂਕਿ ਘਰਾਂ 'ਚ ਰਹਿਣ ਦੇ ਤਾਂ ਉਹ ਲਾਇਕ ਨਹੀਂ ਸੀ। ਉਹ ਇਨਸਾਨ ਥੋੜੀ ਸੀ, ਉਹ ਤਾਂ ਜਾਨਵਰ ਸੀ।
ਸੱਚੀ ਗੱਲ ਹੈ ਧੀਏ ਤੇਰੀ, ਕਿੱਥੇ ਤੋਂ ਕਿੱਥੇ ਪਹੁੰਚਾਤੇ ਦੇਖ ਲੈ।
ਕੀ ਵਿਗਾੜਿਆ ਸੀ ਹੁਣ ਅੱਕੀ ਵਿਚਾਰੀ ਨੇ? ਦੀਦੀ ਨੂੰ ਇਹਨਾਂ ਨੇ ਬਿਨ ਮਤਲਬ ਤੋਂ ਮਾਰਤਾ। ਕੀ ਕਸੂਰ ਸੀ ਉਹਦਾ? ਬਸ ਕਦੇ ਇਹਨਾਂ ਦੇ ਅੱਗੇ ਨਹੀਂ ਬੋਲੀ ਸੀ, ਇਹਨਾਂ ਦਾ ਸਾਰਾ ਕੁਝ ਚੱਲੀ ਗਈ ਵੀ ਜੇ ਉਹਨੂੰ ਕੁੱਟਦੇ ਮਾਰਦੇ ਸੀ, ਉਹਨੂੰ ਗਾਲੀ ਗਲੋਚ ਕਰਦੇ ਸੀ, ਇਹਨਾਂ ਅੱਗੇ ਬੋਲੀ ਨਹੀਂ, ਆਹੀ ਕਸੂਰ ਸੀ ਉਹਦਾ।
ਅੱਜ ਕੱਲ੍ਹ ਧੀਏ ਨਰਮ ਬੰਦੇ ਦਾ ਟਾਈਮ ਨਹੀਂ, ਜਿਹੜਾ ਕੋਈ ਬੋਲਦਾ ਨਹੀਂ ਨਾ ਉਹਦਾ ਇਹੀ ਕਸੂਰ ਹੁੰਦਾ ਕਿ ਇਹ ਚੁੱਪ ਹੈ।
ਬਸ ਆਂਟੀ, ਮੇਰੇ ਹੱਥ ਵੱਸ ਜੋ ਵੀ ਸੀਗਾ ਮੈਂ ਉਹ ਕੁਛ ਕਰਤਾ। ਬਸ ਮੈਨੂੰ ਇੰਨੀ ਖੁਸ਼ੀ ਬਹੁਤ ਆ ਵੀ ਮੈਂ ਇਸ ਟੱਬਰ ਨੂੰ ਨਾ ਸਜ਼ਾ ਦਵਾਤੀ, ਦੀਦੀ ਦੀ ਆਤਮਾ ਨੂੰ ਸ਼ਾਂਤੀ ਦਵਾਤੀ।
ਕੀ ਖੱਟਿਆ ਪੁੱਤ, ਦੇਖ ਲੈ ਤੇਰੇ ਸਾਹਮਣੇ ਹੈ, ਲੱਖਾਂ ਤੋਂ ਕੱਖ ਹੋ ਗਏ, ਕਿੱਥੇ ਬਾਗੀ। ਇਹ ਤੀਵੀਂ ਦੀ ਹੈਂਕੜੀ ਨੇ ਇਹ ਘਰ ਬਰਬਾਦ ਕਰਾਤਾ, ਉਹਦੇ ਕਾਰਨ ਆ ਬਾਰ ਨੂੰ ਜਿੰਦਾ ਲੱਗੇ।
ਕਹਿੰਦੇ ਹੁੰਦੇ ਆ ਔਰਤ ਕਿ ਔਰਤ ਨੂੰ ਸਮਝਦੀ ਆ, ਪਰ ਇਹ ਤਾਂ ਔਰਤ ਹੈ ਹੀ ਨਹੀਂ ਸੀ, ਇਹ ਤਾਂ ਡੈਣ ਸੀ ਜਿਹਨੇ ਅੱਜ ਤੱਕ ਆਪਦੀਆਂ ਨੂੰਹਾਂ ਦੇ ਦੁੱਖ ਦਰਦ ਹੀ ਨਹੀਂ ਸਮਝੇ।
ਨਹੀਂ ਨਹੀਂ ਪੁੱਤ, ਹੁਣ ਦੇ ਜ਼ਮਾਨੇ 'ਚ ਔਰਤ ਔਰਤ ਨੂੰ ਨਹੀਂ ਸਮਝਦੀ, ਹੁਣ ਦੇ ਜ਼ਮਾਨੇ 'ਚ ਤਾਂ ਔਰਤ ਹੀ ਔਰਤ ਦੀ ਦੁਸ਼ਮਣ ਹੈ।
ਚਲੋ ਆਂਟੀ,
ਚੱਲ ਧੀਏ ਕੋਈ ਨਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।